ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤਾਂ Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਪਰਨਾ ਸਿੰਘਾਂ ਨੇ ਗੋਲ ਸਜਾਇਆ ਹੋਇਆ, ਅੱਜ ਥੋੜੀ ਬਦਲੀ ਆ।
ਨਹੀਂ ਲੱਗਦਾ ਨਹੀਂ ਹੈ ਗੋਲ, ਲੱਗਦਾ ਨਹੀਂ।
ਹੈ। ਲੱਗਦਾ ਨਹੀਂ ਗੋਲ? ਮੈਂ ਤਾਂ ਯਾਰ ਗੋਲ ਬੰਨਿਆ ਉਹਦੇ ਨਾਲ ਹੀ।
ਨਹੀਂ, ਉਹ ਗੋਲ ਹੋਰ ਹੁੰਦਾ।
ਅੱਜ ਸਿੰਘਾਂ ਨੇ ਬਦਲੀ ਆ ਥੋੜੀ, ਮੈਂ ਕਿਹਾ ਵੀ ਬਦਲੀਏ, ਮਾੜੀ ਚੇਂਜਿੰਗ ਕਰੀਏ। ਨਹਾਉਣਾ ਜੀ ਕਾਹਦੀ ਚੇਂਜਿੰਗ, ਗਰਮੀ ਨਾਲ ਭਿੱਜੇ ਪਏ ਆ। ਜ਼ੋਰ ਜ਼ਾਰ ਲਾ ਕੇ ਹਟੇ ਆ, ਵਰਜਸਾਂ ਵਰਜਸਾਂ ਬੁਰਜਸਾਂ ਕਰਕੇ ਹਟੇ ਆ। ਆਹੋ ਫਿਰ ਲੈ।
ਵਧੀਆ। ਆਹ।
ਆਹੋ ਯਾਰ ਵਧੀਆ ਕੀ ਲਾਈਆਂ ਹੀ ਨੇ। ਮੀਂਹ ਭਾਈ ਇਹਦਾ ਫੇਰ ਬੱਦਲ ਹੋ ਗਿਆ, ਕੂੰਗਲ ਇੱਥੇ ਤਾਂ ਨਹੀਂ ਪੈ ਹੋਣਾ, ਇੱਥੇ ਤਾਂ ਨਹੀਂ ਪੈ ਹੋਣਾ। ਮੈਨੂੰ ਲੱਗਦਾ ਮੈਨੂੰ ਨਹਾਉਂਦੇ ਨਾ ਮੀਂਹ ਆ ਜੇ, ਪੰਗਾ ਜੱਬ ਖੜਾ ਹੋ ਜੇ।
ਪਤਾ ਨਹੀਂ ਹੈਗਾ ਯਾਰ।
ਯਾਰ ਬਚਾਅ ਰੱਖੋ, ਮੀਂਹ ਦਾ ਹਟੇ, ਮੈਂ ਨਹਾਉਣਾ ਮਸਾਂ। ਮੈਨੂੰ ਠੰਡ ਲੱਗਦੀ ਹੈ ਭਾਈ, ਸਿੱਧੀ ਗੱਲ ਹੈ, ਇਹ ਤੇ ਕਾਹਦੀ ਗੱਲ ਹੈ। ਗਰੀਬ ਨੂੰ ਨਹਾਉਂਦੇ ਨੂੰ ਕਣੀਆਂ ਕੁਣੀਆਂ ਚ ਨਹਾ ਨਹੀਂ ਹੁੰਦਾ।
ਚੱਲ ਫਿਰ ਚੱਲੀਏ ਨਾ ਯਾਰ।
ਆਏ ਉਹ ਨਹਾ ਕੇ ਪਰੇ ਕਰੀਏ ਯਾਰ, ਪਰੇ ਕੰਮ ਹੋਰ ਵੀ ਬਾਹਲੇ ਨੇ, ਮੈਨੂੰ ਕੰਮ ਆਉਂਦੇ ਆ ਵੱਧ ਹੁਣ।
ਤੈਨੂੰ ਹੀ ਵੱਧ ਨੇ, ਦੂਜੇ ਤਾਂ ਵਿਹਲੇ ਹੀ ਤੁਰੇ ਫਿਰਦੇ ਆ ਸਾਰੇ ਘਰ ਦੇ।
ਨਹੀਂ, ਖਾਸੇ ਕੰਮ ਹੁੰਦੇ ਆ।
ਮੰਨ ਲੈਂਦੇ ਹਾਂ।
ਯੇ ਬੇਬੀ, ਹੌਲਾ ਹੋ ਗਿਆ ਵੀਰੇ।
ਉਹ ਘਟ ਗਿਆ 10 ਕਿੱਲੋ।
ਯਾ। ਹੌਲਾ ਹੋ ਗਿਆ ਵੀਰੇ, ਹੌਲਾ ਹੋ ਗਿਆ ਜੱਟ। ਯਾ ਨਾ ਮੰਨੋ ਤੁਸੀਂ, ਮੈਂ ਤਾਂ ਹੋ ਗਿਆ। ਐ ਕਰ ਦਿੰਨੇ ਆ। ਆ ਮਿੱਟੀ ਲਾਤੀ ਕੰਜਰਾਂ ਨੇ ਉਹਦਨੇ।
ਕਿੱਥੇ?
ਮਿੱਟੀ ਚ ਬਾੜਤੀ, ਕਰ ਕਰ ਕਰਦੀ ਹੈ ਯਾਰ। ਇਹਦਾ ਲਵੇੜ ਦੂੰ ਮੈਂ ਇੱਥੋਂ, ਆਹ ਟੁੱਟਿਆ ਇਹਦਾ, ਹੋਰ ਨਹੀਂ ਕੋਈ।
ਕੋਈ ਨਾ ਕੋਈ ਨਾ, ਇਹ ਵੀ ਕਰਦੇ ਆ ਆਰਡਰ।
ਹੋਰ ਯਾਰ ਲਵੇੜ ਦੇਣਾ ਮੈਨੂੰ।
ਓਏ ਆ ਜਾ ਯਾਰ, ਧੋ ਲਾਂਗੇ ਕੋਈ ਨਾ।
ਆ ਜਾ, ਧੋਣੇ ਨਹੀਂ ਆ ਜਾ।
ਤੇਰੇ ਬੈਠਣ ਤੋਂ ਪਹਿਲਾਂ ਧੋ ਦਾਂਗੇ।
ਨਾ ਜੀ ਨਾ, ਬਸ ਮੈਂ ਸਾਫ਼ ਕਰ ਲਈ ਉਹ ਤਾਂ ਮੈਂ ਫਿਰ ਧੋਤੇ ਤੇਰਾ ਤੇ ਖਰਾਬ ਹੋ ਜਾਣੀ ਵੀਰੇ।
ਹਾਂ, ਨਵਾਂ ਤੱਕ ਇੱਥੋਂ ਤਾਂ ਚਾੜ ਦਈਏ। ਉਹ ਦੇਖ, ਹੜ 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 ਹੜ,
ਆ ਨਾ ਉਹ ਫਿਰ ਉਹੀ ਗੱਲ, ਉਹ ਫਿਰ ਉਹੀ ਬ੍ਰੇਕ ਦੱਬਿਆ ਟਰੈਕਟਰ ਵਾਂਗੂ ਇੱਕ ਪਾਸਿਓਂ।
ਇਹ ਸਲੱਪ ਕੱਢ ਗਈ ਉਹ।
ਹੋਰ ਫਰਸ਼ ਪਹਿਲਾਂ ਹੀ ਧੋਤਾ ਤਾਂ ਸੈਟਿੰਗ ਜੀ ਕਰੀ, ਹਵਾ ਚੱਲ ਪਈ, ਇਹ ਤਾਂ ਉਹੀ ਕੰਮ ਹੋ ਗਿਆ ਜਿਹਦਾ ਡਰ ਸੀ।
ਲੈ ਫੜ, ਮੈਂ ਕਰਾਂ ਸਾਫ਼। ਧੋਣਾ ਯਾਰ। ਨਹੀਂ ਚੱਲ, ਡਰ ਤਾਂ ਕੀ ਆ।
ਨਹੀਂ ਯਾਰ, ਮੀਂਹ ਨਾ ਯਾਰ ਆਵੇ।
ਆਪਣੇ
ਹੁਣ ਮੇਰਾ ਵੀਰ ਜੀ ਭਾਈ ਫਰਸ਼ ਧੋਊਗਾ, ਤੁਹਾਡਾ ਭਰਾ ਉੱਥੇ ਬਹਿ ਕੇ ਨਹਾਉਂਦਾ ਹੁੰਦਾ।
ਇੰਨੀ ਅਰਦਾਸ ਪਹਿਲਾਂ ਆਪਣੇ ਕਹੇ ਤੇ ਕਿਹੜਾ ਹੱਥ
ਤੁਹਾਨੂੰ ਅੱਜ ਦਿਖਾਵਾਂਗੇ ਸਾਰਾ ਕੁਛ ਵੀ ਕਿਵੇਂ ਆਪਾਂ ਨਹਾਉਂਦੇ ਹੁੰਦੇ ਆ, ਵੀ ਕਿਵੇਂ ਉੱਥੇ ਤੱਕ ਜਾਂਦੇ ਆ। ਪਾਣੀ ਛੱਡ ਲਾ ਮਾੜਾ ਜਿਹਾ, ਮੈਂ ਆਉਣਾ ਵੀ ਆ ਵੀਰੇ, ਫਿਰ ਉਹ ਮਿੱਟੀ ਜਿਹੀ 'ਚ ਬਾਹਲਾ
ਉਹ ਸਾਰਾ। ਉਹ ਖੜ ਜਾ ਯਾਰ।
ਆਹੋ ਗਲ ਗਲ ਪੈਂਦੇ ਨੇ ਯਾਰ।
ਕਹਿਣ ਨਹੀਂ ਦਿੰਦੇ ਕੁਛ, ਗਲ ਪੈਂਦੇ ਨੇ। ਹੁਣ ਕੀ ਕਹਿ ਸਕਦੇ ਆ। ਆ ਛੱਡ ਲਾ ਮੋਟਰ ਯਾ, ਇੱਥੇ ਮੰਜਾ ਵੀ ਡਾਹ ਦੀ ਮਾੜਾ ਜਿਹਾ। ਆਹ ਕਿਨਾਰੇ ਜੀ ਸਾਫ਼ ਹੋਵੇ, ਉਧਰੋਂ ਤਾਂ ਮੈਂ ਪੀੜ੍ਹੀ ਖਿੱਚ ਲਿਆਉਣੀ ਆ।
ਹੈਂ?
ਆ ਜਿਹੜੀ ਤੇ ਖੜਾ ਤੂੰ ਨਾ।
ਉਹ ਯਾਰ ਇਹ ਤੋੜਤਾ ਪਤਾ ਨਹੀਂ ਕਿਹਨੇ, ਤੂੰ ਹੀ ਤੋੜਿਆ ਉਧਰ।
ਹੋਰ ਮੈਂ ਯਾਰ ਤੋੜ ਦੂੰ, ਮੈਂ ਤਾਂ ਤੁਰ ਮਸਾਂ ਨਹੀਂ, ਮੈਂ ਤਾਂ ਤੁਰ ਨਹੀਂ ਹੁੰਦਾ।
ਪੀੜੀ ਵਿਛਾ ਲਈ ਵਿੱਚ।
ਨਹੀਂ ਫਸਾਈ ਪੀੜ੍ਹੀ ਵੀਰੇ, ਮੈਂ ਨਹੀਂ ਫਸਾਈ, ਮੈਂ ਕੁਛ ਨਹੀਂ ਫਸਾਇਆ ਇਹਦੇ ਵਿੱਚ। ਜੇ ਮੈਂ ਨਹਾਈ ਇੱਥੇ ਬਹਿ ਕੇ ਲਵਾਂ, ਮੋਟਰ ਬਾਹਲੀ ਵਾਰੀ ਚਲਾਉਣੀ ਪਊ।
ਉਹ ਨਹੀਂ ਕਹਿੰਦੇ ਉਹ ਲੋਟ ਨਹੀਂ।
ਹੈਂ,
ਟੈਂਕੀ ਭਰੀ ਹੋਈ ਹੈ, ਕੀ ਫਾਇਦਾ ਜੇ ਤੇ ਨਜ਼ਾਰਿਆਂ ਨਾ ਹੋਵੇਗਾ। ਉੱਥੇ ਐਵੇਂ ਕਦੇ ਬੰਦ ਕਰਨਾ, ਉਹ ਲੋਟ ਨਹੀਂ ਹੁੰਦਾ।
ਉਹ ਤਾਂ ਬਿੱਲ ਵੀ ਆਉਂਦਾ ਭਾਈ, ਐਂ ਤਾਂ ਗੱਲ
ਗੱਲ ਤਾਂ ਉਹੀ ਆ।
ਬਾਰ ਬਾਰ ਚਲਾਉਂਦੇ ਆ। ਆਹ ਦਰਖਤ ਬਾਹਲਾ ਚੱਕਦੇ ਆ ਮੀਂਹ ਨੇ, ਚੱਲ ਦਰਖਤਾਂ ਦਾ ਕਰਤਾ ਪਰ ਉਹ
ਮੰਦੇ ਆ
ਐਂ ਕੀ ਕਹਿੰਦੇ ਚਾਚਾ ਜੀ?
ਬਹੁਤ ਮੰਦੇ।
ਅੱਛਾ, ਸਾਨੂੰ ਨਹੀਂ ਪਤਾ ਸੀ। ਹਾਂ ਨਹੀਂ, ਪਾਣੀ ਸਿਰ 'ਚ ਪਿਆ ਨਾ ਵੱਧ, ਉਹ ਤਾਂ ਤੋਂ ਇਕੱਲੇ ਹੀ ਕਦੋਂ ਆਹ ਦਰਖਤ
ਹੈਂ? ਉਹ ਹੁਣ ਸਟੈਪ ਬਣੂ ਉਹਦਾ।
ਉਹਦਾ ਹੁਣ ਬਣੂਗਾ ਤਾਂ ਤੋਂ।
ਉਹ ਬਣ ਗਿਆ, ਬਣੀ ਹੋਣਾ।
ਨਹੀਂ ਨਹੀਂ, ਆਹ ਦਰਖਤ ਕੰਧ ਨਹੀਂ ਟੱਪਿਆ ਸੀ, ਇਹ ਟੱਪ ਗਿਆ ਕੰਧ। ਹਾਂ, ਕੰਧ ਲੰਘ ਗਿਆ ਇਹ। ਉਹੀ ਕਹਿਣਾ, ਪਹਿਲਾਂ ਲੰਘਿਆ ਨਹੀਂ ਸੀ।
ਨਿੰਬੂ ਵੀ ਪੂਰਾ ਵਧੀਆ ਹੁਣ ਡਹਾਣਾ ਬਣ ਗਿਆ।
ਹਾਂ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਅੱਛਾ
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹਾਂ, ਅੱਛਾ, ਸਾਰੇ ਤੋਂ ਕੇ ਵੱਧ ਤੋਂ ਵੱਧ ਦੇਖਿਆ ਕਰੋ ਮੇਰੇ ਭਤੀਜੇ ਨੂੰ।
ਸਭ ਦਾ ਧੰਨਵਾਦ ਭਾਈ,
ਆਹੋ,
ਸਹਿਯੋਗ ਦਿਓ ਵੱਧ ਤੋਂ ਵੱਧ ਭਾਈ।
ਸੰਯੋਗ ਤਾਂ ਦੇਣਾ ਹੀ ਆ, ਸਹਿਯੋਗ ਦਿਓ ਵੱਧ ਤੋਂ ਵੱਧ।
ਰੋਕਦੀ ਚੱਲਦੀ
ਨਹੀਂ ਨਹੀਂ, ਸੰਯੋਗ ਦੇਣ ਨੂੰ ਕਿਹੜਾ ਇੱਥੇ ਹੋਣਾ। ਉਹ ਕਰਦੇ ਆ ਚਾਚਾ ਜੀ, ਕਰਦੇ ਆ, ਟੈਨਸ਼ਨ ਕਾਹਤੋਂ ਲੈਂਦੇ ਹੋ?
ਆਹੀ ਕੁਛ ਹੋਣਾ ਬਾਅਦ ਚ ਵੇਖ ਨਾ ਮੈਂ।
ਬਾੜੀ ਵੀ ਬਣ ਗਈ ਓਏ, ਬਾੜੀ।
ਬਾਅਦ ਚ ਆਹੀ ਕੁਛ ਹੋਣਾ ਇੱਥੇ ਆਵੇ ਨਾ ਮੇਰਾ।
ਆਹੋ, ਬੰਦ ਕਵਾ ਕਹਿਣਗੇ ਬੰਦ ਕਰ ਦਿਓ ਮੋਟਰ, ਮੋਟਰ ਬੰਦ ਕਰ ਦਿਓ, ਮੋਟਰ ਮੋਟਰ।
ਬੈਲ ਤਾਂ ਏਸੀਆਂ ਨੇ ਫੱਟ ਕੱਢੇ ਪਏ ਨੇ।
ਹੋਰ ਯਾਰ ਤੁਹਾਡਾ ਭਰਾ ਦੀ ਬਸ ਲੱਤ ਠੀਕ ਹੋ ਜੇ ਯਾਰ, ਛੇਤੀ ਛੇਤੀ ਤੁਰੀਏ ਕਰੀਏ, ਮਹਾਰਾਜ ਮਿਹਰ ਕਰੂਗਾ। ਬਾਕੀ ਤੁਸੀਂ ਸਾਰੇ ਭੈਣ ਭਰਾ ਸਾਥ ਦਿੰਦੇ ਹੋ, ਕਰੂ ਮਾਲਕ ਕਿਰਪਾ। ਇਹੋ ਜਿਹੀ ਕਿਹੜੀ ਗੱਲ ਆ ਯਾਰ, ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਆ। ਦੁਬਾਰਾ ਦੁਬਾਰਾ ਚਲਾਉਣ ਨਾਲ ਤਾਂ ਬਾਹਲਾ ਪੰਗਾ ਪੈਂਦਾ ਰਾਜੇ,
ਨਿਸ਼ਾਨ ਬੜਾ
ਇਦੋਂ ਤਾਂ ਚੱਲੀ ਜਾਵੇ ਉਹ ਫਾਇਦਾ। ਜਾ ਦੁਬਾਰਾ ਜਾ ਚੱਕਦੀ ਆ ਟਰਨ ਨਾ, ਉਹਨਾਂ ਯੂਨਿਟ ਵੱਧ ਚੱਲਦਾ ਕੰਮ ਆ, ਬਾਹਲਾ ਕੰਮ ਕੈੜਾ।
ਚੱਲ ਆ। ਮੈਂ ਖੋਲਿਆ ਮੈਂ ਤੇਲ।
ਹਾਂ, ਇੱਕ ਤੇਲ ਧਰ ਦੇ ਉੱਥੇ ਬਸ। ਵੀਰ ਜੀ ਸੇਵਾ ਤੇ ਲੱਗੇ ਹੋਏ ਨੇ ਅੱਜ, ਅੱਗੇ ਵੀ ਸੇਵਾ ਤੇ ਹੁੰਦੇ ਨੇ, ਇਹਨਾਂ ਨੇ ਸਾਂਭਿਆ ਵਿਚਾਰਿਆਂ ਨੇ ਮੈਨੂੰ, ਮੈਂ ਕਿਤੇ ਬਚਣਾ ਸੀ। ਸਹੀ ਗੱਲ ਆ, ਸਹੀ ਗੱਲ ਕਹਿੰਦੇ ਆ ਭਾਈ, ਇਹਨਾਂ ਨੇ ਬਚਾ ਲਿਆ। ਜੇ ਚੰਗੇ ਸੀਗੇ ਵਿਚਾਰੇ ਤਾਂ ਬਚ ਗਏ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਔਖਾ ਹੁੰਦਾ।
ਲੈ ਲੋਟ ਆ।
ਆਹੋ, ਹੁਣ ਜੇ ਚੰਗੇ ਸੀਗੇ ਭਾਈ ਤੁਸੀਂ ਸਾਂਭ ਲਿਆ ਮੈਨੂੰ।
ਬਹੁਤ ਬਈ ਮੈਕੋ ਲੈ।
ਨਹੀਂ ਲੈ, ਪੰਪ ਯਾਰ ਕਾਹਦਾ ਹੈ
ਆਈ ਹੁੰਦਾ ਵੀਰੇ।
ਵੀਰੇ? ਪੰਪ ਪੁੰਪ ਕੋਈ ਨਹੀਂ ਆਪਾਂ ਦਿੰਦੇ, ਪੰਪ ਨਹੀਂ ਦਿੰਦੇ ਆਪਾਂ। ਚਲੋ ਵੀ ਦੱਸਦੇ ਆ ਭਾਈ ਵੀ ਭਰਾ ਸਾਰੇ ਭਾਈ ਭਰਾਵਾਂ ਦੀ ਰਿਸਪੈਕਟ ਕਰਿਆ ਕਰੋ, ਸਾਰੇ ਆਪਦੇ ਮਾਂ ਪਿਓ ਦੀ ਰਿਸਪੈਕਟ ਕਰਿਆ ਕਰੋ। ਮਾਵਾਂ ਠੰਡੀਆਂ ਛਾਵਾਂ,
ਚੱਲ ਆ ਜਾ ਫਿਰ।
ਮਾਵਾਂ ਠੰਡੀਆਂ ਛਾਵਾਂ।
ਹੁਣ ਮੰਜਾ ਵੀ ਲਾਵਾਂ?
ਗੱਥ ਗੱਲੇ ਫੇਰ ਕਰ ਲੈਣਾ ਤਾਂ ਫੋਨ ਗਾਲਣਾ, ਹੋਰ ਕੁਛ ਨਹੀਂ।
ਨਹੀਂ, ਹੁਣ ਮੈਂ ਢਾਹ ਕੇ ਲਾਉਂ ਪਿਆ ਫਿਰ।
ਆਹੋ ਯਾਰ, ਗੱਲ ਜਿਹੜੀ ਕਰਦੇ ਆ ਉਹ ਤਾਂ ਸਮਝਦੇ ਨਹੀਂ ਵੀ ਭਾਈ ਫੋਨ ਦਾ ਸਕਰੀਨ ਟੱਚ ਟੁੱਟਿਆ ਹੋਇਆ ਵਾ, ਦੇਖਣਾ ਪੈਂਦਾ ਸਾਰਾ ਕੁਝ ਆ, ਕੀ ਕਰੀਏ ਵੀਰੇ। ਇੱਦਾਂ ਰੱਖ ਮਾੜਾ ਮੰਜਾ, ਉੱਥੋਂ ਮੈਂ ਚੜ੍ਹਨਾ ਉੱਧਰ ਨੂੰ ਕਰੀ।
ਉਹ ਮੈਂ ਤਾਂ ਉਹ ਦੇਖਦਾ ਸੀ, ਮੰਜੇ ਮਾਰ ਮਾਰ ਹੀ ਤੋੜਿਆ ਯਾਰ ਤੁਸੀਂ ਨੇ।
ਬਾ ਮੰਜੇ ਦੀ ਚੜ੍ਹ ਜੂ ਫਿਰ ਮੈਂ ਮੰਜੇ ਤੇ, ਬਾ ਮੰਜੇ ਤੇ ਹੋ ਕੇ ਚਲਿਆ ਜਾਊਂ।
ਆਹ ਲੱਗੇ ਲੈ, ਆਹ ਵੀ ਤਿਆਰ ਆ ਟੁੱਟਣ ਨੂੰ।
ਠੀਕ ਆ ਠੀਕ ਆ, ਪਿਆ ਰਹਿਣ ਦੇ, ਮੰਜੇ ਤੇ ਹੋ ਕੇ ਚਲਿਆ ਜਾਊਂ।
ਲੈ।
ਯਾ ਯਾ ਬੇਬੀ, ਯਾ ਯਾ। ਉਹ ਯਾਦ ਹੀ ਰੱਖਣਾ ਆਪਾਂ, भूलना नहीं है।
ਹਾਂ ਹਾਂ, ਚੱਲ। ਚੱਲ ਚੱਲ।
ऐसे जाते हैं। अब ਬੱਟ ਘੱਟ ਤੇ ਉਧਰ ਪਤੰਦਰੋਂ ਜਮਾ ਹੀ ਹੈ।
ਉਹ ਚੱਲ।
ਉਹ ਯਾਰ ਹੁਣ ਮਾੜਾ ਮੋਟਾ ਤਾਂ ਦੇਖਣਾ ਪੈਂਦਾ, ਮੈਂ ਤਾਂ ਨਿਕਲਦਾ ਹੀ ਸਬੱਬੀ ਆ ਬਾਹਰ। ਦੱਸ ਹੁਣ ਭਾਈ ਐ ਹੋ ਜਾਂਦਾ ਵਿਚਾਰਾ।
ਹਾਂ ਹਾਂ, ਪਹਿਲਾਂ ਵੀਲ ਚੇਅਰ ਤੇ, ਵੀਲ ਚੇਅਰ ਤੋਂ ਕੁਰਸੀ ਤੇ, ਕੁਰਸੀ ਤੋਂ ਫਰਸ਼ ਤੇ।
ਆਏ ਹਾਏ। ਨਹੀਂ, ਵੀਲ ਚੇਅਰ ਤੋਂ ਮੰਜੇ ਤੇ, ਮੰਜੇ ਤੋਂ ਫਰਸ਼ ਤੇ।
ਆਈ ਗਿਆ ਮੈਂ।
ਤੂੰ ਕੁਰਸੀ ਗਿਆ ਸੁਣ ਲਈ।
ਅੱਛਾ, ਪਤਾ ਹੀ ਨਹੀਂ ਲੱਗ ਰਿਹਾ।
ਉਹ ਨਹੀਂ ਪਤਾ ਤਾਂ ਲੱਗ ਰਿਹਾ, ਬੋਲਣ ਵੇਲੇ ਹੋ ਜਾਂਦਾ।
ਹੋ ਜਾਂਦਾ ਕਈ ਵਾਰੀ।
ਉਹ ਕੰਮ ਤਾਂ ਕਰਿਆ ਨਹੀਂ ਜਿਹੜਾ
ਕੀ ਕਰਨਾ? ਓਏ ਆਹ ਲੈ ਓਏ, ਉਹ ਕਲੰਨਾ।
ਨਾ ਵੀਰੇ, ਇਹ ਚ ਮੇਖਾਂ ਨੇ।
ਉਹ ਨਹੀਂ ਯਾਰ, ਗੰਦ।
ਮੇਰੇ ਜ਼ਖਮ ਕਰਤਾ ਇਹਨਾਂ ਨੇ ਪਿੱਠ ਤੇ।
ਉਹ ਬਾਹਲੀ ਵਧੀਆ ਵਾ।
ਨਹੀਂ, ਆਹ ਸਹੀ ਆ ਯਾਰ, ਇਹ ਜਾਂਦੀ ਵੀ ਉੱਧਰ ਨੂੰ ਜਾਵਾਂ।
ਚੱਲ ਠੀਕ, ਉਹ ਝਰੀਟਾਂ ਮੈਂ ਠੀਕ ਆ।
ਤੈਨੂੰ ਕਿਹੜਾ ਇੱਥੇ ਹੁਣ ਇਹ ਹੈਗਾ ਨਾ ਮੈਂ।
ਇਹ ਲੋਟ ਆ, ਲੋਟ ਆ।
ਐ ਚੜ੍ਹਦਾ, ਆਹ ਦੇਖ, ਆਹ ਦੇਖੋ ਕਿੰਨੀ ਉੱਚੀ ਆ। ਆਹ ਨਿੱਕੀ ਜਿਹੀ ਲੱਤ ਹੀ ਚੜ੍ਹ ਜਾਂਦੀ ਆ। ਕਿਉਂ? ਆਏ ਡਸਟੀਵੇਟਰ ਹੈ, ਡਸਟੀਵੇਟਰ।
ਨਹੀਂ, ਠੀਕ ਆ।
ਹਾਂ, ਐਂ ਵੀ ਕਰ ਦਿੰਨੇ ਆ ਅਸੀਂ।
ਨਹੀਂ, ਲੋਟ ਆ।
ਉਰੇ ਨਹਾਉਣਾ ਭਾਈ, ਮੈਂ ਇੱਥੇ ਬਹਿ ਕੇ ਨਹਾਉਣਾ ਹੁੰਦਾ। ਹਾਂਜੀ।
ਹਾਂ।
ਉਰੇ ਬਹਿ ਕੇ ਨਹਾਵਾਂਗੇ ਭਾਈ। ਉਰੇ ਹੀ ਨਹਾਉਂਦੇ ਹੁੰਦੇ ਆ। ਅੰਦਰ ਬਾਥਰੂਮ ਦੇ ਅੰਦਰ ਮੇਰੇ ਤੋਂ ਲੋਟ ਜਿਹਾ ਨਹੀਂ ਆਉਂਦਾ ਸਿਸਟਮ।
ਉਹ ਫਿਰ ਬਾਹਰ ਨਿਕਲਣਾ ਔਖਾ ਹੋ ਜਾਂਦਾ।
ਬਾਹਰ ਨਿਕਲਣਾ ਪਹਿਲਾਂ ਐਂ ਸੋਚੋ, ਪਹਿਲਾਂ ਮੈਂ ਤਾਹਾਂ ਜਾਊਂ, ਫਿਰ ਉਦੂੰ ਗਾਹਾਂ ਜਾਊਂ। ਇੱਥੇ ਖੁੱਲ੍ਹਾ ਪਾਣੀ ਆ, ਲੋਟ ਆ, ਪਾਣੀ ਤਾਂ ਅੰਦਰ ਵੀ ਖੁੱਲ੍ਹਾ ਹੀ ਆ, ਇੱਥੇ ਲੋਟ ਰਹਿੰਦਾ। ਤਾਂ ਕਰਕੇ ਕਰ ਦਈਦਾ।
ਚੱਲ ਠੀਕ ਆ ਫਿਰ।
ਆਪਾਂ ਸਾਰੇ ਭੈਣ ਭਰਾਵਾਂ ਨੂੰ ਦਿਖਾਉਣਾ ਸੀਗਾ ਵੀ ਭਾਈ ਬੰਦਾ ਕਹਿ ਦਿੰਦਾ ਨਾ, ਬੰਦਾ ਜ਼ਿੰਦਗੀ ਆਪਦੀ ਕੱਟ ਕਿਵੇਂ ਰਿਹਾ ਹਨਾ।
ਨਹਾ ਲਾ।
ਆਪਾਂ ਆਹ ਚੀਜ਼ ਦਿਖਾਉਣੀ ਸੀ ਵੀ ਮੈਂ ਨਹਾਉਣਾ ਨੂਣਾ ਕਿਵੇਂ, ਆਪਾਂ ਇੱਕ ਕਿਵੇਂ ਹੋ ਕੇ ਅੰਦਰੋਂ ਆਉਣਾ ਵਾ, ਸਾਰਾ ਕੁਝ ਦਿਖਾਉਣਾ ਸੀਗਾ ਆਪਾਂ ਸਾਰੇ ਭੈਣ ਭਰਾਵਾਂ ਨੂੰ। ਸਾਰੇ ਭੈਣ ਭਰਾ ਵੱਧ ਤੋਂ ਵੱਧ ਆਪਦੇ ਭਰਾ ਨੂੰ ਸਾਥ ਦੇਵੋ। ਦੇਖ ਲਓ ਤੁਹਾਡਾ ਭਰਾ ਕਿੰਨਾ ਤੰਗ ਆ, ਕਿਵੇਂ ਨਹਾ, ਕਿਵੇਂ ਆਪਾਂ ਸਾਡਾ ਕਾਹਦਾ ਕਿਰਿਆ ਸੁਧਰਨੀ ਆ, ਹਨਾ। ਸਾਰੇ ਭੈਣ ਭਰਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ, ਸਬਸਕ੍ਰਾਈਬ, ਕਮੈਂਟ, ਸ਼ੇਅਰ, ਲਾਈਕ।
ਸਪੋਰਟ ਕਰੋ। ਫਤਿਹ ਬੁਲਾ ਦੇ।
ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਨਹਾ ਲਾ ਹੁਣ ਯਾਰ।
ਹੱਥ ਗਿੱਲਾ। ਫਤਿਹ ਜੀ।